100 ਰੁਪਇਆ ਪਹਿਲਾਂ ਵੀ ਮਿਲਦਾ ਸੀ ਸਾਨੂੰ, 1500 ਹੁਣ ਵੀ ਮਿਲਦਾ ਪੈਨਸ਼ਨ 'ਚ। ਸਾਨੂੰ ਜਿਹੜੀ ਚੀਜ਼ ਮਿਲਦੀ ਆ, ਸਾਡਾ ਜਿਹੜਾ ਕੋਈ ਕੰਮ ਹੈ, ਅੜਿੱਕਾ ਹੈ, ਸਾਡਾ ਬਿੱਟੂ ਪ੍ਰਧਾਨ ਹੈਗਾ ਸਾਡੇ ਲਈ ਵੀ, ਸਾਨੂੰ ਹੋਰ ਪਾਸੇ ਕਿਸੇ ਦੀ ਜ਼ਰੂਰਤ
ਹਜ਼ਾਰ ਹਜ਼ਾਰ।
ਲੋਕ ਸਭਾ ਸੀਟ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਮਿਲਣ ਤੋਂ ਬਾਅਦ ਕਾਂਗਰਸੀ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ ਹੈ, ਜਿਸ ਦੇ ਚਲਦੇ ਹਲਕਾ ਦਿੜਬਾ ਤੋਂ ਯੂਥ ਕਾਂਗਰਸ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਮਿਲਣ ਦੀ ਖੁਸ਼ੀ ਵਿੱਚ ਲੱਡੂ ਵੰਡੇ ਨੇ ਤੇ ਖੁਸ਼ੀ ਜ਼ਾਹਿਰ ਕੀਤੀ ਗਈ ਹੈ।
ਭਗਵੰਤ ਮਾਨ ਵਾਲਾ ਆਇਆ ਨਹੀਂ ਤੁਹਾਨੂੰ ਜੀ?
ਨਾ ਜੀ।
ਕੀ ਕਹਿਣਾ ਚਾਹੁੰਦੇ ਹੋ ਉਸ ਗੱਲ ਨੂੰ ਜਿਹੜਾ ਤੁਹਾਨੂੰ ਜਿਹੜਾ ਵਾਅਦਾ ਕਰਿਆ ਸੀਗਾ ਭਗਵੰਤ ਮਾਨ ਨੇ?
ਵਾਅਦਾ ਤਾਂ ਉਹ ਟਾਈਮ ਤੇ ਦੱਸਾਂਗੇ। ਹੁਣ ਗਾਹਾਂ ਮੂਹਰੇ ਇਲੈਕਸ਼ਨ ਆਉਂਦੇ ਨੇ, ਕੋਈ ਤਾਂ ਆਊਗਾ ਸਾਡੇ ਸਾਹਮਣੇ।
ਪ੍ਰਗਟ ਜੀ, ਕਿਵੇਂ ਦੇਖਦੇ ਹੋ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਐਲਾਨ ਦਿੱਤੇ ਨੇ ਸੁਖਪਾਲ ਸਿੰਘ ਖਹਿਰਾ, ਉਸ ਤੋਂ ਬਾਅਦ ਅੱਜ ਦਿੜਬਾ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਅੱਜ ਦਿੜਬਾ ਕਾਂਗਰਸ ਵੱਲੋਂ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬਹੁਤ ਇਮਾਨਦਾਰ ਤੇ ਇੱਕ ਨਿਧੜਕ ਜਰਨੈਲ, ਜੋ ਕਿ ਪੰਜਾਬ ਦਾ ਨਿਧੜਕ ਜਰਨੈਲ ਸਰਦਾਰ ਸੁਖਪਾਲ ਸਿੰਘ ਖਹਿਰਾ, ਉਹ ਅੱਜ ਕਾਂਗਰਸ ਪਾਰਟੀ ਨੇ ਲੋਕ ਸਭਾ ਹਲਕੇ ਸੰਗਰੂਰ ਤੋਂ ਕੈਂਡੀਡੇਟ ਐਲਾਨਿਆ। ਅਸੀਂ ਸਮੁੱਚੀ ਕਾਂਗਰਸ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਜਸਵਿੰਦਰ ਸਿੰਘ ਜੀ ਧੀਮਾਨ ਸਮੂਹ ਟੀਮ ਵੱਲੋਂ, ਧੀਮਾਨ ਸਾਹਿਬ ਦੀ ਜਿਹੜੀ ਸਮੁੱਚੀ ਟੀਮ ਹੈ ਉਹਦੇ ਵੱਲੋਂ ਅਸੀਂ ਕਾਂਗਰਸ ਪਾਰਟੀ ਦਾ ਧੰਨਵਾਦ ਕਰਦੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਜੋਸ਼ ਹੈ ਜਿਹੜਾ ਕਾਂਗਰਸ ਦੇ ਵਿੱਚ ਇਸ ਟਾਈਮ ਪਾਇਆ ਜਾ ਰਿਹਾ?
ਜੋਸ਼ ਤਾਂ ਜੀ ਪੱਤਰਕਾਰ ਸਾਹਿਬ ਤੁਹਾਨੂੰ ਪਤਾ ਹੀ ਹੈ, ਇਸ ਟਾਈਮ ਪਿੰਡਾਂ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਪ੍ਰਤੀ ਬਹੁਤ ਜਿਹੜੀ ਲੀਡ ਦੇ ਨਾਲ ਕਾਂਗਰਸ ਪਾਰਟੀ ਹੈ ਜਿਹੜੀ ਅੱਜ ਪੰਜਾਬ ਦੇ ਵਿੱਚੋਂ ਲੀਡ ਲਊਗੀ। ਸੋ ਅਸੀਂ ਸਾਰੇ ਅੱਜ ਕਾਂਗਰਸੀ, ਜਿੰਨੇ ਵੀ ਕਾਂਗਰਸੀ ਧੀਮਾਨ ਪਰਿਵਾਰ ਨਾਲ ਰਿਲੇਟਡ ਨੇ, ਸਾਰੇ ਇੱਥੇ ਪਹੁੰਚੇ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਵੱਡੀ ਖੁਸ਼ੀ ਜ਼ਾਹਰ ਕਰਦੇ ਹਾਂ, ਅੱਜ ਅਸੀਂ ਕਾਂਗਰਸ ਪਾਰਟੀ ਦੇ ਝੰਡੇ ਹੇਠ ਸਾਰੇ ਇਕਜੁੱਟ ਹੋ ਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਜਿੱਤ ਯਕੀਨੀ ਬਣਾਵਾਂਗੇ।
ਕੁਝ ਤੁਹਾਡੇ ਜਿਹੜੇ ਕਾਂਗਰਸੀ ਨੇ ਉਹ ਇਹ ਵੀ ਕਹਿ ਰਹੇ ਨੇ, ਕਹਿੰਦੇ ਪੈਰਾਸ਼ੂਟ ਰਾਹੀਂ ਜਿਹੜਾ ਹੈਗਾ ਉਮੀਦਵਾਰ ਉਤਾਰਿਆ ਹੈਗਾ।
ਪੈਰਾਸ਼ੂਟ ਰਾਹੀਂ ਉਮੀਦਵਾਰ ਉਹ ਹੁੰਦਾ ਜੀ ਜਿਹੜਾ ਕੋਈ ਕਿਤੋਂ ਜਿਹਦਾ ਨਾਮ ਨਾ ਹੋਵੇ। ਸਰਦਾਰ ਸੁਖਪਾਲ ਸਿੰਘ ਖਹਿਰੇ ਦਾ ਪੂਰੇ ਪੰਜਾਬ ਦੇ ਵਿੱਚ ਨਾਂ ਹੈ। ਇਹ ਕੋਈ ਪੈਰਾਸ਼ੂਟ ਨਹੀਂ, ਇਹ ਪੁਰਾਣੇ ਕਾਂਗਰਸੀ ਨੇ। ਇਹ ਧੀਮਾਨ ਸਾਹਿਬ ਦੇ ਜਿੰਨੇ ਵੀ ਸਾਥੀ ਨੇ, ਅਸੀਂ ਕੋਈ ਪੈਰਾਸ਼ੂਟ ਨਹੀਂ ਕਹਿੰਦੇ, ਕੋਈ ਵੀ ਕਾਂਗਰਸੀ ਨਹੀਂ ਕਹੂਗਾ।
ਕਾਂਗਰਸ ਜਿੰਦਾਬਾਦ।
ਜਿਹੜੇ ਜਿਹੜੇ ਦੱਲੇ ਲੋਕ ਹੁੰਦੇ ਨੇ ਉਹ ਇਕਜੁੱਟ ਹੁੰਦੇ, ਉਹ ਨਹੀਂ ਹੁੰਦੇ ਹੁੰਦੇ, ਉਹ ਕਹਿੰਦੇ ਨੇ ਪੈਰਾਸ਼ੂਟ ਹੈ ਫਲਾਣਾ, ਕੋਈ ਪੈਰਾਸ਼ੂਟ ਨਹੀਂ।
ਬਾਕੀ ਤੁਹਾਡੇ ਜਿਹੜੇ ਕੁਝ ਕਾਂਗਰਸੀ ਨੇ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਧੀਮਾਨ ਪਰਿਵਾਰ ਆ ਜਿਹੜਾ ਹੁਣ ਉਹਨਾਂ ਕੋਲ ਕਾਂਗਰਸ ਤਾਂ ਮੰਨ ਲਓ ਹੈ ਹੀ ਨਹੀਂ ਕਿ ਉਹ ਕਿਸ ਜਿਹੜਾ ਹੈਗਾ ਖੁਸ਼ੀ ਦੇ ਵਿੱਚ ਇਹ ਕੰਮ ਕਰ ਰਹੇ ਨੇ।
ਬਿਲਕੁਲ, ਸਰਦਾਰ ਜਸਵਿੰਦਰ ਸਿੰਘ ਧੀਮਾਨ ਹਲਕਾ ਸੁਨਾਮ ਤੋਂ ਜੋ ਹਲਕਾ ਇੰਚਾਰਜ ਨੇ ਕਾਂਗਰਸ ਪਾਰਟੀ ਦੀ ਉਹ ਸੇਵਾ ਕਰ ਰਹੇ ਨੇ। ਸਾਰਾ ਧੀਮਾਨ ਪਰਿਵਾਰ ਇਕਜੁੱਟ ਹੋ ਕੇ ਜਸਵਿੰਦਰ ਸਿੰਘ ਧੀਮਾਨ ਦੇ ਨਾਲ ਸਾਰੇ ਹੈਲਪ ਕਰਨਗੇ।
ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਕਾਫਲਾ ਲਾ ਲਓ ਜਾਂ ਉਹਨਾਂ ਦੀ ਫੇਰੀ ਹੈ ਦਿੜਬੇ ਦੇ ਵਿੱਚ ਕਦੋਂ ਪੈਣੀ ਹੈ, ਕੋਈ ਇਸ ਦੇ ਬਾਰੇ ਗੱਲਬਾਤ ਹੋਈ?
ਨਹੀਂ, ਹਲੇ ਮੀਟਿੰਗ ਹੋਣੀ ਹੈ ਇੱਕ ਦੋ ਦਿਨਾਂ ਦੇ ਵਿੱਚ। ਹਲੇ ਤਾਂ ਰਾਤ ਟਿਕਟ ਅਨਾਉਂਸ ਹੋਈ ਹੈ ਤੇ ਅੱਜ ਉਹ ਮੱਥਾ ਮੁੱਥਾ ਟੇਕਣਗੇ ਤੇ ਇੱਕ ਦੋ ਦਿਨਾਂ ਦੇ ਵਿੱਚ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਤੁਹਾਨੂੰ ਜਲਦੀ ਦੇਵਾਂਗੇ।
ਕੀ ਲੱਗਦਾ ਹੈ ਜਿਹੜਾ ਯੂਥ ਹੈ ਜਿਹੜਾ ਨਾਲ ਚੱਲੇਗਾ ਸਾਰਾ?
ਬਿਲਕੁਲ, ਯੂਥ ਸਾਰਾ ਨਾਲ ਚੱਲੂਗਾ ਜੀ, ਕਿਉਂਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੇ ਦਾਅਵਿਆਂ ਤੋਂ ਲੋਕ ਅੱਕੇ ਹੋਏ ਨੇ। ਹੁਣ ਪਿੰਡਾਂ ਦੇ ਵਿੱਚ ਦੇਖਿਓ ਤੁਸੀਂ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਕਿਵੇਂ ਰੋੜੇ ਪੈਂਦੇ ਆ।
ਕੀ ਕਹਿਣਾ ਚਾਹੋਗੇ, ਅੱਜ ਲੱਡੂ ਵੰਡੇ ਜਾ ਰਹੇ ਨੇ?
ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਸਾਡੇ ਸਰਪੰਚ ਸਾਹਿਬਾਨ, ਪਿੰਡਾਂ ਦੇ ਵਿੱਚੋਂ ਵਰਕਰ ਸਾਹਿਬਾਨ, ਕਾਂਗਰਸ ਦੀ ਰੀੜ੍ਹ ਦੀ ਹੱਡੀ, ਅੱਜ ਸਾਰੀ ਕਰੀਮ ਇੱਥੇ ਅਸੀਂ ਸਾਰਿਆਂ ਨੇ ਇਕੱਠਾ ਹੋ ਕੇ ਖੁਸ਼ੀ ਜ਼ਾਹਿਰ ਕੀਤੀ ਹੈ, ਲੱਡੂ ਵੰਡੇ ਨੇ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ, ਕਿਉਂਕਿ ਸਾਨੂੰ ਅੱਜ ਇੰਨੀ ਖੁਸ਼ੀ ਇੰਨੀ ਹੈ ਵੀ ਜਿਹੜਾ ਸੁਖਪਾਲ ਸਿੰਘ ਖਹਿਰਾ ਇੱਕ ਇਮਾਨਦਾਰ, ਦਿਲ ਧੜਕ, ਪੂਰਾ ਲੜਾਈ ਲੜਨ ਵਾਲਾ ਲੀਡਰ ਅੱਜ ਸਾਨੂੰ ਸੰਗਰੂਰ ਜ਼ਿਲ੍ਹੇ ਨੂੰ ਦਿੱਤਾ ਹੈ। ਸਾਡੇ ਸੰਗਰੂਰ ਜ਼ਿਲ੍ਹੇ ਦੇ ਕਰਮ ਖੋਲ੍ਹਤੇ।
ਕਿਹਾ ਜਾਂਦਾ ਕਿ ਜਿਹੜੀ ਗੁੱਟਬੰਦੀ ਹੈ ਜਿਹੜੀ ਕਾਂਗਰਸ ਦੇ ਵਿੱਚ, ਉਹ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਲੈ ਕੇ ਬਹਿ ਜਾਂਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਗੁੱਟਬੰਦੀ ਉਹ ਕਰ ਦਿੰਦੇ ਜਿਹਨਾਂ ਨੇ ਕਰਨੀ ਹੁੰਦੀ ਹੈ, ਸਾਡੀ ਕੋਈ ਗੁੱਟਬੰਦੀ ਨਹੀਂ। ਸਰਦਾਰ ਜਸਵਿੰਦਰ ਸਿੰਘ ਧੀਮਾਨ ਜੀ ਸੁਨਾਮ ਤੋਂ ਹਲਕਾ ਇੰਚਾਰਜ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਅੱਜ ਇਕੱਠ ਰੱਖਿਆ ਹੈ। ਇਕੱਠ ਕਰਕੇ ਅਸੀਂ ਨੇ ਅੱਜ ਲੱਡੂ ਵੰਡੇ ਨੇ, ਸਾਨੂੰ ਬਹੁਤ ਵੱਡੀ ਖੁਸ਼ੀ ਹੈ।
ਜਿਵੇਂ ਸਾਰੇ ਪਾਰਟੀਆਂ ਨੇ ਉਮੀਦਵਾਰ ਐਲਾਨ ਤੇ ਨੇ, ਇਕੱਲੀ ਬੀਜੇਪੀ ਰਹਿੰਦੀ ਹੈ ਐਲਾਨ ਕਰੀ, ਕੀ ਲੱਗਦਾ ਤੁਹਾਡਾ ਕਿਸ ਨਾਲ ਜਿਹੜਾ ਮੁਕਾਬਲਾ ਨਜ਼ਰ ਆਉਂਦਾ?
ਵੈਸੇ ਕਿਹਦੇ ਨਾਲ ਮੁਕਾਬਲਾ ਹੈ? ਜਿਹਦਾ ਕੋਈ ਹੋਰ ਕੈਂਡੀਡੇਟ ਹੁੰਦਾ ਫਿਰ ਤਾਂ ਅਸੀਂ ਕਹਿੰਦੇ ਵੀ ਕਿਹਦੇ ਨਾਲ। ਖਹਿਰੇ ਦਾ ਕਿਸੇ ਨਾਲ ਮੁਕਾਬਲਾ ਨਹੀਂ, ਖਹਿਰਾ ਤਾਂ 100% ਦਾ 100% ਹੀ ਹੈ।
ਸਿਮਰਨਜੀਤ ਸਿੰਘ ਮਾਨ ਹੋਰੀ ਸੀਟਿੰਗ ਜਿਹੜੇ ਐਮਪੀ ਹੈਗੇ ਨੇ ਇੱਥੋਂ, ਕੀ ਲੱਗਦਾ ਨਹੀਂ ਕਿ ਇਸ ਵਾਰ ਫਿਰ ਉਹ ਬਾਜੀ ਮਾਰ ਸਕਦੇ ਨੇ?
ਨਹੀਂ, ਉਹ ਸਿਮਰ ਸਿੰਘ ਮਾਨ ਦਾ ਚਲੋ ਵਿਚਾਰਾ ਬੁੜ੍ਹਾ ਹੋ ਗਿਆ, ਘੱਟ ਬੋਲਣ ਜਾਣਦਾ ਹੈ। ਅੱਜ ਕੱਲ੍ਹ ਜਿਹੜੀ ਲੋੜ ਹੈ, ਅੱਜ ਕੱਲ੍ਹ ਦਾ ਜ਼ਮਾਨਾ ਜਿਹੜਾ ਬੋਲਣ ਦੀ ਲੋੜ ਹੈ। ਅਸੀਂ ਮੁੱਦਿਆਂ ਪਿੱਛੇ ਜਦੋਂ ਸਾਨੂੰ ਬੋਲੇ ਨਹੀਂ ਜਾਂਦਾ ਤਾਂ ਮੁੱਦਿਆਂ ਪਿੱਛੇ ਕੀ ਲੜਾਂਗੇ? ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਲੜਾਈ ਲੜਦਾ ਰਿਹਾ, ਹੁਣ ਵੀ ਲੜਾਈ ਲੜੂ, ਐਮਪੀ ਬਣ ਕੇ ਵੀ ਲੜਾਈ ਲੜੂਗਾ।
ਲੋਕ ਕਹਿੰਦੇ ਨੇ ਕਿ ਪਰ ਲੀਡਰ ਨੇ ਜਿਹੜੇ ਇਕੱਲਾ ਬੋਲਦੇ ਬੋਲਦੇ ਨੇ, ਕੰਮ ਨਹੀਂ ਕਰਦੇ।
ਨਹੀਂ, ਇਹ ਭੁਲੇਖਾ ਹੈ, ਜਿਹੜੇ ਉਹੀ ਕਹਿੰਦੇ ਨੇ ਜਿਹਨਾਂ ਤੋਂ ਕੰਮ ਨਹੀਂ ਹੁੰਦਾ, ਕਿਉਂਕਿ ਸਾਡੇ ਧੀਮਾਨ ਸਾਹਿਬ ਨੇ, ਸਰਦਾਰ ਸਰਜੀਤ ਸਿੰਘ ਧੀਮਾਨ ਸਾਹਿਬ ਪੂਰੇ ਟੌਪ ਦੇ ਕੰਮ ਕਰਦੇ ਨੇ, ਪੂਰੇ ਚੋਟੀ ਦੇ, ਤਿੰਨ ਵਾਰੀ ਐਮਐਲਏ ਬਣੇ ਹੋਏ ਨੇ, ਪੂਰੇ ਕੰਮ ਕਰੇ ਨੇ, ਪੂਰੀਆਂ ਪਾਰਟੀ ਪਿੱਛੇ, ਲੋਕਾਂ ਵਾਸਤੇ, ਸਮਾਜ ਪਿੱਛੇ ਉਹਨਾਂ ਨੇ ਪੂਰੀਆਂ ਲੜਾਈਆਂ ਲੜੀਆਂ ਨੇ।
ਤੁਹਾਡੇ ਕੁਝ ਸਾਥੀ ਕਹਿੰਦੇ ਕਿ ਛੁਰਾ ਮਾਰਿਆ ਜਾਂਦਾ ਆਈ ਵਾਰੀ ਕਾਂਗਰਸ ਦੀ ਪਿੱਠ 'ਚ।
ਮੈਂ ਤਾਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਐਮਸੀ ਇਲੈਕਸ਼ਨ ਦੀ ਉਦੋਂ ਕਿੱਥੇ ਤੇ ਕਾਂਗਰਸੀ, ਜਦੋਂ ਰਜੈਬ ਪੈਟਰੋਲ ਲੜਿਆ ਸੀ ਉਦੋਂ ਕਿੱਥੇ ਤੇ ਬੰਦੇ ਉਹ? ਅਸੀਂ ਪੋਲਿੰਗ ਮੈਂ ਲਾਇਆ, ਖੁਦ ਲਾਇਆ, ਪ੍ਰਗਟ ਸਿੰਘ ਨੇ, ਸਾਰੇ ਸਾਰੇ ਐਮਸੀ ਜਿਹੜੇ ਕਾਂਗਰਸੀ ਵਰਕਰ ਖੜ੍ਹੇ ਨੇ, ਅਸੀਂ ਨੇ ਪੋਲਿੰਗ ਲਾਇਆ, ਉਦੋਂ ਕਿੱਥੇ ਤੇ ਵੀ ਉਹ? ਉਹਨਾਂ ਨੂੰ ਪੁੱਛੋ ਵੀ ਤੁਸੀਂ ਉਦੋਂ ਕਿੱਥੇ, ਸਾਡੇ ਐਮਸੀ ਇਲੈਕਸ਼ਨ ਵੇਲੇ ਕਿੱਥੇ ਤੇ ਔਰ ਜੈ ਪੈਟਰੋਲ ਦੀ ਇਲੈਕਸ਼ਨ ਵੇਲੇ ਕਿੱਥੇ ਤੇ?
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਕਾਂਗਰਸ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਸਾਨੂੰ ਬਹੁਤ ਵਧੀਆ ਜੋ ਪੰਜਾਬ ਦਾ ਧੜਕ ਜਰਨੈਲ ਹੈ ਤੇ ਬਹੁਤ ਵਧੀਆ ਲੀਡਰ ਹੈ, ਸੱਚਾ ਤੇ ਸੁੱਚਾ ਇਮਾਨਦਾਰ ਲੀਡਰ ਹੈ, ਉਹ ਸਾਨੂੰ ਸੰਗਰੂਰ ਹਲਕੇ ਤੋਂ ਕੈਂਡੀਡੇਟ ਦਿੱਤਾ ਹੈ। ਅਸੀਂ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।